ਇੱਕ ਸਾਡੇ ਵੱਲੋਂ ਵੀ ਖਬਰ ਚਲਾਈ ਗਈ, ਸਾਡੇ ਕੋਲੇ ਖਬਰ ਪਹੁੰਚੀ ਸੀ ਕਿ ਚਰਨਜੀਤ ਸਿੰਘ ਚੰਨੀ ਹੋਰਾਂ ਦੀ ਕੋਈ ਵੀਡੀਓ ਹੈ। ਜਿੱਥੇ ਤੁਹਾਡਾ ਇੱਥੇ ਵਿਰੋਧੀਆਂ ਦੇ ਨਾਲ ਮੁਕਾਬਲਾ ਹੈਗਾ, ਉੱਥੇ ਤੁਹਾਡਾ ਆਪਣਿਆਂ ਦੇ ਨਾਲ ਵੀ ਹੈ। ਚਾਹੇ ਉਹ ਮਹਿੰਦਰ ਸਿੰਘ ਕੇਪੀ ਤੁਹਾਡੇ ਕਰੀਬੀ ਰਿਸ਼ਤੇਦਾਰ ਨੇ, ਉਹ ਅਕਾਲੀ ਦਲ ਦੇ ਵਿੱਚ ਚਲੇ ਗਏ, ਦੂਜੇ ਵਿਕਰਮ ਚੌਧਰੀ ਉਹ ਵੀ ਤੁਹਾਡੇ ਉੱਤੇ ਸ਼ਬਦੀ ਵਾਰ ਜਿਹੜੇ ਆ ਕਰ ਰਹੇ ਨੇ। ਦੂਜਿਆਂ ਦੇ ਨਾਲ ਤਾਂ ਲੜਿਆ ਜਾਂਦਾ, ਪਰ ਜਦੋਂ ਘਰ ਦੇ ਹੀ ਬੰਦੇ ਇਸ ਤਰੀਕੇ ਨਾਲ ਲੜਨ ਲੱਗ ਜਾਣ, ਫਿਰ ਕਿਵੇਂ ਦੀ ਰਹਿੰਦੀ ਲੜਾਈ?
ਜਿਵੇਂ ਗਾਣਾ ਹੈ ਨਾ ਕਿ ਜੀ ਉਹ ਮੌਸਮ ਬਦਲੋਂ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ, ਤੇ ਵਰਕਰ ਰੁੱਖ ਵਾਂਗੂ ਖੜਾ ਹੈ। ਵਰਕਰ ਸਾਡਾ ਇੰਨਾ ਤਕੜਾ ਹੈ ਕਿ ਉਹ ਕੋਈ ਵੀ ਜੰਗ ਜਿੱਤਣ ਦੇ ਕਾਬਿਲ ਹੈ। ਸੋ ਮੈਂ ਤਾਂ ਵਰਕਰਾਂ ਦੇ ਸਿਰ ਪਰ ਹੈ, ਵਰਕਰ ਹੀ ਮੇਰਾ ਕੰਮ ਕਰ ਰਹੇ। ਜੇ ਕੋਈ ਲੀਡਰ ਚਲੇ ਗਿਆ ਤਾਂ ਉਹਦੇ ਨਾਲ ਕੋਈ ਇੱਥੇ ਫਾਇਦਾ ਤਾਂ ਹੋ ਸਕਦਾ, ਨੁਕਸਾਨ ਕੋਈ ਨਹੀਂ ਹੋਇਆ। ਇੱਕ ਟੀਨੂ ਹੈ, ਉਹ ਪਹਿਲਾਂ ਸੀਗਾ ਬੀਜੇ ਬੀਐਸਪੀ ਚ, ਕਹਿੰਦਾ ਸੀ ਮੈਂ ਸਕਾ ਪੁੱਤ ਹਾਂ ਬਾਬੂ ਕਾਂਸ਼ੀ ਰਾਮ ਜੀ ਦਾ, ਉਹਨਾਂ ਦਾ ਸਾਰਾ ਕੁਝ ਵੀ ਮੈਂ ਹੀ ਹੈ, ਵੀ ਮੈਂ ਹੀ ਕ੍ਰਾਂਤੀ ਲੈ ਕੇ ਆਉਂਗਾ ਸਮਾਜ ਦੇ ਵਿੱਚ। ਉਸ ਤੋਂ ਬਾਅਦ ਕਾਂਸ਼ੀ ਰਾਮ ਜੀ ਨੂੰ ਧੋਖਾ ਦੇ ਗਿਆ। ਫਿਰ ਉਹਨੇ ਇੱਕ ਆਪ ਕ੍ਰਾਂਤੀ ਕੇ ਕਿਆ ਪਾਰਟੀ ਬਣਾ ਲਈ, ਕ੍ਰਾਂਤੀ ਤਾਂ ਕਿਆ ਲਿਆਉਣੀ ਸੀ, ਆਪ ਹੀ ਚਲੇ ਗਿਆ, ਅਕਾਲੀ ਦਲ ਚ ਆ ਗਿਆ। ਅਕਾਲੀ ਦਲ ਚ ਬਾਦਲਾਂ ਨੂੰ ਐ ਲੱਗਿਆ ਵੀ ਇਹ ਪ੍ਰਕਾਸ਼ ਸਿੰਘ ਬਾਦਲ ਸਮਝੇ ਸੁਖਬੀਰ ਨਹੀਂ, ਮੇਰਾ ਤਾਂ ਇਹ ਮੁੰਡਾ ਹੈ, ਇਹੀ ਬਹੁਤ ਵਧੀਆ ਬੰਦਾ ਹੈ। ਤੁਸੀਂ ਰਿੰਕੂ ਹੈ, ਪਹਿਲਾਂ ਕਾਂਗਰਸ ਸੀ, ਇੱਕ ਐਮਸੀ ਹੁੰਦਾ ਸੀ ਜਦੋਂ ਅਸੀਂ ਇਹਨੂੰ ਟਿਕਟ ਦਿੱਤੀ, ਮੈਂ ਆਪੋਜੀਸ਼ਨ ਲੀਡਰ ਸੀ ਤੇ ਇਹ ਐਮਐਲਏ ਬਣਿਆ ਪਾਰਟੀ ਕਰਕੇ।
ਜੀ,
ਉਸ ਤੋਂ ਬਾਅਦ ਜੇ ਹਾਰ ਗਿਆ ਤਾਂ ਲਾਲਚ ਦੇ ਵਸ ਪੈ ਕੇ Aam Aadmi Party ਚਲੇ ਗਿਆ। ਉਹਨਾਂ ਨੇ ਵੀ ਐਮਪੀ ਬਣਾਤਾ, ਲੋਕਾਂ ਨੇ ਫੇਰ ਚਲੋ ਕਿਹਾ ਵੀ ਯਾਰ ਇੱਕ ਧੋਖਾ ਹੋਇਆ ਸਹਿ ਲਓ, ਐਮਪੀ ਬਣ ਗਿਆ। ਉਹਨਾਂ ਨੇ ਟਿਕਟ ਦੇਤੀ ਐਮਪੀ ਦੀ ਅਗਲੀ, ਲੋਕਾਂ ਨੂੰ ਨਾਲ ਲੈ ਕੇ ਗੁਰਦੁਆਰਾ ਸਾਹਿਬ ਅਰਦਾਸ ਕਰਾਤੀ ਕਿ Aam Aadmi Party ਦੀ ਮੈਂ ਟਿਕਟ ਤੇ ਲੜ ਰਿਹਾ, ਵਾਹਿਗੁਰੂ ਜੀ ਮੇਰੀ ਮਦਦ ਕਰੋ। ਅਰਦਾਸਾਂ ਨੂੰ ਵੀ ਵਿੱਚੇ ਲੈ ਕੇ, ਗੁਰੂ ਗ੍ਰੰਥ ਸਾਹਿਬ ਨੂੰ ਵੀ ਧੋਖਾ ਦੇ ਕੇ, ਲੋਕਾਂ ਨੂੰ ਵੀ ਧੋਖਾ ਦੇ ਕੇ, ਆਪਣੀ ਪਾਰਟੀ ਨੂੰ ਧੋਖਾ ਦੇ ਕੇ ਅੱਜ ਬੀਜੇਪੀ 'ਚ ਹੈ, ਹੁਣ ਉਹਨਾਂ ਦੀ ਟਿਕਟ ਲਈ ਫਿਰਦੇ। ਇਹ ਤਾਂ ਇਹ ਗੱਲ ਹੋ ਗਈ, ਪਹਿਲਾਂ ਰਿੰਕੂ ਟੀਨੂ ਨੇ ਜੱਟ ਕਰ ਲਿਆ, ਫੇਰ ਕਰ ਲਿਆ ਦਰਜੀ। ਅੱਜ ਕੱਲ ਦੋਏ ਮੀਰਜ਼ਾਦੇ ਨਾਲ, ਕੱਲ ਨੂੰ ਦੋਵਾਂ ਦੀ ਮਰਜ਼ੀ ਪਤਾ ਨਹੀਂ ਕਿੱਥੇ ਚਲੇ ਜਾਣਗੇ। ਸਵੇਰੇ ਦੁਪਹਿਰੇ ਸ਼ਾਮ ਦਾ ਇਹਨਾਂ ਦਾ ਰੇਟ ਹੈ, ਸਵੇਰ ਨੂੰ ਕੋਈ ਹੱਕ ਲੈ ਜਾਂਦਾ, ਸ਼ਾਮ ਨੂੰ ਕੋਈ ਹੱਕ ਲੈ ਜਾਂਦਾ, ਦੁਪਹਿਰ ਨੂੰ ਕੋਈ ਹੱਕ ਲੈ ਜਾਂਦਾ।
ਤੇ ਮਹਿੰਦਰ ਸਿੰਘ ਕੇਪੀ ਬਹੁਤ ਵੱਡੇ ਲੀਡਰ ਤੁਹਾਡੇ, ਸਾਬਕਾ ਮੰਤਰੀ ਰਹੇ, ਪ੍ਰਧਾਨ ਵੀ ਰਹੇ, ਤੇ ਉਹ ਵੀ ਇਸ ਤਰੀਕੇ ਦੇ ਨਾਲ ਜਾਣਾ ਮੰਦਭਾਗਾ ਸਮਝ।
ਮੈਂ ਉਹਦੇ ਬਾਰੇ ਕੁਝ ਕਹਿਣਾ ਨਹੀਂ ਚਾਹੁੰਦਾ।
ਸਿੱਧੂ ਮੂਸੇਵਾਲੇ ਦੀ ਜਿਹੜੀ ਮੌਤ ਹੋਈ ਹੈ ਉਹ ਸਿਕਿਉਰਿਟੀ ਘਟਾਉਣ ਦੇ ਕਰਕੇ ਹੋਈ ਹੈ, ਖੁਦ ਮੰਨਿਆ ਅੱਜ ਪੰਜਾਬ ਸਰਕਾਰ ਨੇ।
ਸਭ ਤੋਂ ਬੜੀ ਅਦਾਲਤ 'ਚ ਪੰਜਾਬ ਦਾ ਮੁਖੀ ਐਡਵੋਕੇਟ ਜਨਰਲ ਜਿਹੜਾ ਕਿ ਸਰਕਾਰ ਦਾ ਨੁਮਾਇੰਦਾ, ਉਹ ਬਿਆਨ ਦੇ ਰਿਹਾ ਕਿ ਸਿੱਧੂ ਮੂਸੇਵਾਲੇ ਦੀ ਮੌਤ ਸਾਡੀ ਸਿਕਿਉਰਿਟੀ ਵਾਪਸ ਲੈਣ ਨਾਲ ਹੋਈ। ਫਿਰ ਇਹਦਾ ਮਤਲਬ ਕੀ ਹੋ ਗਿਆ? ਕਤਲ ਲਈ ਕੌਣ ਜ਼ਿੰਮੇਵਾਰ ਹੈ? ਜਿਹਨੇ ਸਿਕਿਉਰਿਟੀ ਵਾਪਸ ਲਈ। ਸਿਕਿਉਰਿਟੀ ਵਾਪਸ ਲਈ ਪੰਜਾਬ ਦੇ ਹੋਮ ਮਿਨਿਸਟਰ ਨੇ, ਜਿਹੜਾ ਕਿ ਮੁੱਖ ਮੰਤਰੀ ਵੀ ਹੈ, ਲੀਕ ਕੀਤੀ ਉਹਦੇ ਬੰਦੇ ਨੇ। ਇਹ ਦੋਨੋਂ ਜਾਣੇ ਪਰਚੇ ਦੇ ਵਿੱਚ ਨਾਮਜ਼ਦ ਹੋਣੇ ਚਾਹੀਦੇ ਹੈ ਕਤਲ ਦੇ ਵਿੱਚ, ਇਹ ਕਾਤਲ ਹੈ।
ਇਹਨੂੰ ਫੜ ਕੇ ਅੰਦਰ ਦੇਣਾ ਹੈ ਜਿਸ ਦਿਨ ਸਾਡੀ ਸਰਕਾਰ ਆ ਗਈ। ਇਸੇ ਕੇਸ ਦੇ ਵਿੱਚ ਕਾਤਲ ਕਾਤਲ ਹੈ ਬੰਦਾ। ਇਹਨੇ ਜਾਣ ਬੁੱਝ ਕੇ ਏਡੀਜੀਪੀ ਨੂੰ ਆਪ ਟੈਲੀਫੋਨ ਕਰਕੇ ਕਿਹਾ ਕਿ ਤੁਰੰਤ ਇਹਦੀ ਸਿਕਿਉਰਿਟੀ ਵਾਪਸ ਲਓ, ਤੇ ਉਹਨਾਂ ਨੇ ਗੋਲੀਆਂ ਮਾਰ ਕੇ ਮਾਰਿਆ। ਲੋਕ ਪਛਤਾ ਰਹੇ ਅੱਜ ਇਨਕਲਾਬ ਦੇ ਨਾਮ ਪਰ ਜਿਹੜਾ ਧੋਖਾ ਹੋਇਆ ਉਸ ਨੂੰ ਵੋਟ ਦੇ ਕੇ। ਕਈ ਤਾਂ ਮੈਨੂੰ ਕਹਿੰਦੇ ਅਸੀਂ ਅੰਦਰ ਵੜ ਵੜ ਚਪੇੜਾਂ ਮਾਰਦੇ, ਅਸੀਂ ਗਲਤੀ ਕਿਆ ਕਰ ਲਈ। ਮੈਂ ਵੀ ਕਿਹਾ ਸੀ ਯਾਰ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਤੁਸੀਂ ਪੰਜਾਬ ਸੰਭਾਲਣ ਲੱਗੇ ਹੋ, ਲੇਕਿਨ ਸੰਭਾਲ ਤਾਂ ਨੁਕਸਾਨ ਹੋ ਗਿਆ।
ਹੂੰ
ਮੈਂ ਕਿਹਾ ਸੀ ਸਟੇਜ ਔਰ ਸਟੇਟ ਚਲਾਉਣ ਦੇ ਵਿੱਚ ਬਹੁਤ ਫਰਕ ਹੁੰਦਾ ਹੈ।
ਬਹੁਤ ਫਰਕ ਹੁੰਦਾ।
ਅੱਜ ਮੇਰੀ ਗੱਲ ਸਾਬਤ ਹੋ ਗਈ ਹੈ ਕਿ ਇਹ ਬੰਦੇ ਸਟੇਟ ਚਲਾਉਣ ਦੇ ਕਾਬਿਲ ਨਹੀਂ ਹੈ, ਇਹਨਾਂ ਨੂੰ ਤੁਰੰਤ ਲਾਹ ਦੇਣਾ ਚਾਹੀਦਾ ਹੈ। ਲੇਕਿਨ ਪਰਮਾਤਮਾ ਦੀ ਕਿਰਪਾ ਹੋਣੀ ਹੈ, ਆ ਚਾਰ ਤਰੀਕ ਨੂੰ ਵੋਟਾਂ ਪੈਣੀਆਂ, ਇੱਕ ਮਹੀਨੇ ਦੇ ਅੰਦਰ ਅੰਦਰ ਇਹ ਸਰਕਾਰ ਗਿਰ ਜਾਣੀ।
ਇਹ ਤਾਂ ਕਹਿੰਦੇ ਕਿ ਅਸੀਂ ਤਾਂ ਤੇਰਾਂ ਦੀਆਂ ਤੇਰਾਂ ਜਿੱਤ ਰਹੇ ਹਾਂ, ਸਾਡੀ ਤਾਂ ਮਜ਼ਬੂਤੀ ਹੈ ਸਾਡੇ ਕੋਲ ਤਾਂ ਇਮਾਨਦਾਰ।
ਨਹੀਂ, ਇਹ ਕਹਿ ਰਹੇ ਤੇਰਾਂ ਜ਼ੀਰੋ ਹੋਏਗਾ, ਇਹਨਾਂ ਨੂੰ ਇਹ ਵੀ ਪਤਾ ਕਿ ਜ਼ੀਰੋ ਇਹਨਾਂ ਦੀ ਹੋਣੀ।
ਇੱਕ ਤੁਹਾਨੂੰ ਲੈ ਕੇ ਸੁਖਪਾਲ ਸਿੰਘ ਖਹਿਰਾ ਨੂੰ ਵੀ ਟਾਰਗੇਟ ਕੀਤਾ ਜਾ ਰਿਹਾ। ਕਹਿੰਦੇ ਕਿ ਪਹਿਲਾਂ ਭਦੌੜ ਚਰਨਜੀਤ ਸਿੰਘ ਚੰਨੀ ਲੜਨ ਆਏ, ਉਹ ਹਾਰ ਕੇ ਉਦੋਂ ਬਾਅਦ ਚ ਭਦੌੜ ਆਏ ਨਹੀਂ, ਤੇ ਕਹਿੰਦੇ ਇਸੇ ਤਰੀਕੇ ਨਾਲ ਸੁਖਪਾਲ ਸਿੰਘ ਖਹਿਰਾ ਨੇ ਵੀ ਸੰਗਰੂਰ ਦੇ ਵਿੱਚ ਵੜਨਾ ਨਹੀਂ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਸਾਡੇ ਨਾਲ ਨੇ, ਜਲੰਧਰ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ ਔਰ ਇਹਨਾਂ ਦਿਨੀ ਚੋਣ ਕੰਪੇਨ ਦੇ ਵਿੱਚ ਰੁੱਝੇ ਹੋਏ ਆ। ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਉਹਨਾਂ ਦੀ ਆਪਣੀ ਕੰਸਟੀਟਿਊਂਸੀ ਜਲੰਧਰ ਦੇ ਬਾਰੇ ਔਰ ਪੰਜਾਬ ਦੀ ਹੋਰ ਸਿਆਸਤ ਦੇ ਬਾਰੇ ਵੀ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ ਚੰਨੀ ਜੀ, ਸਵਾਗਤ ਹੈ ਤੁਹਾਡਾ।
ਬਹੁਤ ਧੰਨਵਾਦ, thank you.
ਹੋਰ ਸਰ ਠੀਕ ਹੋ ਜੀ?
ਬਿਲਕੁਲ, ਤੁਸੀਂ ਦੱਸੋ?
ਬਹੁਤ ਵਧੀਆ ਜੀ।
ਪਰ ਤੁਸੀਂ ਅੱਛੇ ਪੱਤਰਕਾਰ ਹੋ, ਮੈਨੂੰ ਇਹ ਵੀ ਪਤਾ ਤੁਹਾਨੂੰ ਸਰਕਾਰ ਨੇ ਤੰਗ ਕਰਿਆ। ਮੈਨੂੰ ਇਸ ਗੱਲ ਦਾ ਤੁਹਾਡੇ ਨਾਲ ਬੜੀ ਹਮਦਰਦੀ ਹੈ ਯਾਰ, ਤੁਹਾਡੇ ਵਰਗੇ ਪੱਤਰਕਾਰ ਹੋਣੇ ਚਾਹੀਦੇ।
ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ। ਸਰ ਕਿਵੇਂ ਦੇਖਦੇ ਹੋ? ਪਹਿਲਾਂ ਤਾਂ ਮੈਂ ਤੁਹਾਡੀ ਕੰਸਟੀਟਿਊਂਸੀ ਤੇ ਆਉਣਾ, ਪਿਛਲੇ ਕਈ ਦਿਨਾਂ ਦੇ ਤੁਸੀਂ ਇੱਥੇ ਰੁੱਝੇ ਹੋਏ ਹੋ ਚੋਣ ਪ੍ਰਚਾਰ ਦੇ ਵਿੱਚ, ਕਿਹੋ ਜਿਹਾ ਹੁੰਗਾਰਾ ਜਿਹੜਾ ਇੱਥੋਂ ਮਿਲ ਰਿਹਾ?
ਦੇਖੋ, ਮੈਂ ਤਾਂ ਆ ਗਿਆ ਇੱਥੇ, ਇਲੈਕਸ਼ਨ ਮੇਰੇ ਲੋਕ ਹੀ ਲੜ ਰਹੇ, ਮੈਂ ਇਲੈਕਸ਼ਨ ਨਹੀਂ ਲੜ ਰਿਹਾ, ਲੋਕ ਲੜ ਰਹੇ।
ਹੂੰ ਹੂੰ ਹੂੰ
ਤੇ ਮੈਨੂੰ ਜਿੱਥੇ ਬੁਲਾਉਂਦੇ ਮੈਂ ਚਲੇ ਜਾਂਦਾ, ਇੰਤਜ਼ਾਮ ਉਹ ਕਰਦੇ, ਲੋਕ ਇਕੱਠੇ ਆਪਣੇ ਆਪ ਹੁੰਦੇ ਤੇ ਔਰਗੈਨਿਕ ਤਰੀਕੇ ਦੇ ਨਾਲ ਇੱਥੇ ਆਪਣੇ ਆਪ ਮੁਹਿੰਮ ਚੱਲੀ ਹੋਈ ਹੈ ਤੇ ਬਹੁਤ ਵੱਡਾ ਉਤਸ਼ਾਹ ਦੇ ਵਿੱਚ ਹੈ।
ਹੂੰ
ਅੱਜ ਤੱਕ ਮੈਂ ਕਿਸੇ ਨੂੰ ਕੋਈ ਗੱਡੀ ਨਹੀਂ ਦਿੱਤੀ, ਕਿਸੇ ਨੂੰ ਕੁਛ ਨਹੀਂ ਦਿੱਤਾ, ਆਪਣੇ ਆਪ ਇਲੈਕਸ਼ਨ ਚੱਲ ਰਿਹਾ ਤੇ ਮੈਨੂੰ ਲੱਗਦਾ ਕਿ ਅਸੀਂ ਬਹੁਤ ਬੜੀ ਲੀਡ ਵੱਲ ਵਧ ਰਹੇ।
ਹੂੰ ਇੱਕ ਜਿੱਥੇ ਤੁਹਾਡਾ ਇੱਥੇ ਵਿਰੋਧੀਆਂ ਦੇ ਨਾਲ ਮੁਕਾਬਲਾ ਹੈਗਾ, ਉੱਥੇ ਤੁਹਾਡਾ ਆਪਣਿਆਂ ਦੇ ਨਾਲ ਵੀ ਹੈ, ਚਾਹੇ ਉਹ ਮਹਿੰਦਰ ਸਿੰਘ ਕੇਪੀ ਤੁਹਾਡੇ ਕਰੀਬੀ ਰਿਸ਼ਤੇਦਾਰ ਨੇ, ਉਹ ਅਕਾਲੀ ਦਲ ਦੇ ਵਿੱਚ ਚਲੇ ਗਏ, ਦੂਜੇ ਵਿਕਰਮ ਚੌਧਰੀ ਉਹ ਵੀ ਤੁਹਾਡੇ ਉੱਤੇ ਸ਼ਬਦੀ ਵਾਰ ਜਿਹੜੇ ਆ ਕਰ ਰਹੇ ਨੇ। ਦੂਜਿਆਂ ਦੇ ਨਾਲ ਤਾਂ ਲੜਿਆ ਜਾਂਦਾ, ਪਰ ਜਦੋਂ ਘਰ ਦੇ ਹੀ ਬੰਦੇ ਇਸ ਤਰੀਕੇ ਨਾਲ ਲੜਨ ਲੱਗ ਜਾਣ, ਫਿਰ ਕਿਵੇਂ ਦੀ ਰਹਿੰਦੀ ਹੈ ਲੜਾਈ?
ਐਕਚੁਅਲੀ ਰਾਜਨੀਤੀ ਦੇ ਵਿੱਚ ਵਰਕਰ ਦੀ ਮੇਨ ਇੰਪੋਰਟੈਂਸ ਹੈ ਜਾਂ ਸੈਕੰਡ ਕਲਾਸ ਲੀਡਰ ਹੈ ਜਿਹੜੇ, ਮੇਨ ਲੀਡਰ ਹੈ ਜਿਹੜੇ, ਉਹ ਵੀ ਡਿਪੈਂਡ ਵਰਕਰ ਤੇ ਕਰਦੇ ਆ।
ਹੂੰ ਹੂੰ
ਜਿੰਨੇ ਵੀ ਲੀਡਰਾਂ ਦੇ ਕਿਸੇ ਦਾ ਵੀ ਤੁਸੀਂ ਨਾਮ ਲੈ ਲਓ, ਉਹ ਆਪ ਤਾਂ ਗਏ ਹੈ ਲੇਕਿਨ ਵਰਕਰ ਸਾਡਾ ਕੋਈ ਨਹੀਂ ਗਿਆ ਤੇ ਵਰਕਰ ਉਸ ਤਰ੍ਹਾਂ ਹੀ ਖੜਾ।
ਹੂੰ ਹੂੰ
ਉਹ ਜਿਵੇਂ ਗਾਣਾ ਹੈ ਨਾ ਕਿ ਜੀ ਉਹ ਮੌਸਮ ਬਦਲੋ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ, ਤੇ ਵਰਕਰ ਰੁੱਖ ਵਾਂਗੂ ਖੜਾ ਹੈ।
ਹੂੰ ਹੂੰ ਹੂੰ
ਵਰਕਰ ਸਾਡਾ ਇੰਨਾ ਤਕੜਾ ਹੈ ਕਿ ਉਹ ਕੋਈ ਵੀ ਜੰਗ ਜਿੱਤਣ ਦੇ ਕਾਬਿਲ ਹੈ।
ਹੂੰ ਹੂੰ
ਸੋ ਮੈਂ ਤਾਂ ਵਰਕਰਾਂ ਦੇ ਸਿਰ ਪਰ ਹੈ, ਵਰਕਰ ਹੀ ਮੇਰਾ ਕੰਮ ਕਰ ਰਹੇ। ਜੇ ਕੋਈ ਲੀਡਰ ਚਲੇ ਗਿਆ ਤਾਂ ਉਹਦੇ ਨਾਲ ਕੋਈ ਇੱਥੇ ਫਾਇਦਾ ਤਾਂ ਹੋ ਸਕਦਾ, ਨੁਕਸਾਨ ਕੋਈ ਨਹੀਂ ਹੋਇਆ।
ਸਭ ਤੋਂ ਵੱਧ ਦਲ ਬਦਲੀਆਂ ਚੰਨੀ ਜੀ ਇੱਥੇ ਜਲੰਧਰ ਦੇ ਵਿੱਚ ਹੋਈਆਂ। ਬੀਜੇਪੀ ਵਾਲਿਆਂ ਨੇ ਆਪ ਦਾ ਬੰਦਾ ਪੱਟ ਲਿਆ, ਆਪ ਵਾਲਿਆਂ ਨੇ ਅਕਾਲੀ ਦਲ ਦਾ ਪੱਟ ਲਿਆ, ਅਕਾਲੀਆਂ ਨੇ ਕਾਂਗਰਸ ਦਾ ਪੱਟ ਲਿਆ। ਚਲੋ ਤੁਸੀਂ ਤੇ ਹੈ ਹੀ ਕਾਂਗਰਸੀ ਹੋ, ਇਹ ਕਿਵੇਂ ਦੇਖਦੇ ਹੋ ਦਲ ਬਦਲੀਆਂ ਨੂੰ? ਇਹਨਾਂ ਨੂੰ ਤੁਸੀਂ ਕਿਵੇਂ ਇਹਨੂੰ ਟਾਰਗੇਟ ਕਰੋਗੇ?
ਦੇਖੋ, ਇੱਕ ਸ਼ੇਰ ਮੈਨੂੰ ਕੱਲ ਕਿਸੇ ਨੇ ਸੁਣਾਇਆ ਕਿ ਬਾਤ ਪਾਣੀ ਕੀ ਨਹੀਂ ਪਿਆਸ ਕੀ ਹੈ, बात मौत की नहीं सांस की है।
ਹੂੰ ਹੂੰ
लीडर तो बहुत मिलते हैं अक्सर, लेकिन बात लीडर की नहीं विश्वास की है।
ਹੂੰ ਹੂੰ
ਇਹ ਲੋਕ ਵਿਸ਼ਵਾਸ ਖੋ ਬੈਠੇ ਲੋਕਾਂ ਦੇ ਵਿੱਚ। ਇਹਨਾਂ ਨੇ ਸਾਡੇ ਸੱਭਿਆਚਾਰ ਨੂੰ ਗੰਧਲਾ ਕੀਤਾ।
ਹੂੰ
ਇਹਨਾਂ ਨੇ ਲੋਕਾਂ ਦਾ ਵਿਸ਼ਵਾਸ ਤੋੜਿਆ, ਲੋਕਾਂ ਨਾਲ ਧਰੋਹ ਕਮਾਇਆ।
ਹੂੰ ਹੂੰ ਹੂੰ
ਤੁਸੀਂ ਰਿੰਕੂ ਹੈ, ਪਹਿਲਾਂ ਕਾਂਗਰਸ ਸੀ, ਇੱਕ ਐਮਸੀ ਹੁੰਦਾ ਸੀ ਜਦੋਂ ਅਸੀਂ ਇਹਨੂੰ ਟਿਕਟ ਦਿੱਤੀ, ਮੈਂ ਆਪੋਜੀਸ਼ਨ ਲੀਡਰ ਸੀ ਤੇ ਇਹ ਐਮਐਲਏ ਬਣਿਆ ਪਾਰਟੀ ਕਰਕੇ।
ਜੀ, ਹੂੰ
ਉਸ ਤੋਂ ਬਾਅਦ ਜੇ ਹਾਰ ਗਿਆ ਤਾਂ ਲਾਲਚ ਦੇ ਬਸ ਪੈ ਕੇ Aam Aadmi Party ਚਲੇ ਗਿਆ।
ਹੂੰ
ਉਹਨਾਂ ਨੇ ਵੀ ਐਮਪੀ ਬਣਾਤਾ, ਲੋਕਾਂ ਨੇ ਫੇਰ ਚਲੋ ਕਿਹਾ ਵੀ ਯਾਰ ਇੱਕ ਧੋਖਾ ਹੋਇਆ ਸਹਿ ਲਓ, ਐਮਪੀ ਬਣ ਗਿਆ।
ਹੂੰ ਹੂੰ ਹੂੰ
ਉਹਨਾਂ ਨੇ ਟਿਕਟ ਦੇਤੀ ਐਮਪੀ ਦੀ ਅਗਲੀ,
ਹੂੰ
ਲੋਕਾਂ ਨੂੰ ਨਾਲ ਲੈ ਕੇ ਗੁਰਦੁਆਰਾ ਸਾਹਿਬ ਅਰਦਾਸ ਕਰਾਤੀ ਕਿ Aam Aadmi Party ਦੀ ਮੈਂ ਟਿਕਟ ਤੇ ਲੜ ਰਿਹਾ, ਵਾਹਿਗੁਰੂ ਜੀ ਮੇਰੀ ਮਦਦ ਕਰੋ।
ਹੂੰ ਹੂੰ
ਅਰਦਾਸਾਂ ਨੂੰ ਵੀ ਵਿੱਚੇ ਲੈ ਕੇ, ਗੁਰੂ ਗ੍ਰੰਥ ਸਾਹਿਬ ਨੂੰ ਵੀ ਧੋਖਾ ਦੇ ਕੇ, ਲੋਕਾਂ ਨੂੰ ਵੀ ਧੋਖਾ ਦੇ ਕੇ, ਆਪਣੀ ਪਾਰਟੀ ਨੂੰ ਧੋਖਾ ਦੇ ਕੇ ਅੱਜ ਬੀਜੇਪੀ 'ਚ ਹੈ, ਹੁਣ ਉਹਨਾਂ ਦੀ ਟਿਕਟ ਲਈ ਫਿਰਦਾ।
ਹੂੰ ਹੂੰ
ਇੱਕ ਟੀਨੂ ਹੈ, ਉਹ ਪਹਿਲਾਂ ਸੀਗਾ ਬੀਜੇ ਬੀਐਸਪੀ 'ਚ, ਕਹਿੰਦਾ ਸੀ ਮੈਂ ਸਕਾ ਪੁੱਤੇ ਆ ਬਾਬੂ ਕਾਂਸ਼ੀ ਰਾਮ ਜੀ ਦਾ, ਉਹਨਾਂ ਦਾ ਸਾਰਾ ਕੁਝ ਵੀ ਮੈਂ ਹੀ ਹੈ, ਵੀ ਮੈਂ ਹੀ ਕ੍ਰਾਂਤੀ ਲੈ ਕੇ ਆਉਂਗਾ ਸਮਾਜ ਦੇ ਵਿੱਚ।
ਹੂੰ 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 ਹੂੰ
ਉਸ ਤੋਂ ਬਾਅਦ ਕਾਂਸ਼ੀ ਰਾਮ ਜੀ ਨੂੰ ਧੋਖਾ ਦੇ ਗਿਆ।
ਹੂੰ
ਫਿਰ ਉਹਨੇ ਇੱਕ ਆਪ ਕ੍ਰਾਂਤੀ ਕੇ ਕਿਆ ਪਾਰਟੀ ਬਣਾ ਲਈ, ਕ੍ਰਾਂਤੀ ਤਾਂ ਕਿਆ ਲਿਆਉਣੀ ਸੀ, ਆਪ ਹੀ ਚਲੇ ਗਿਆ, ਅਕਾਲੀ ਦਲ ਚ ਆ ਗਿਆ।
ਹੂੰ ਹੂੰ ਹੂੰ
ਅਕਾਲੀ ਦਲ ਚ ਬਾਦਲਾਂ ਨੂੰ ਐ ਲੱਗਿਆ ਵੀ ਇਹ ਪ੍ਰਕਾਸ਼ ਸਿੰਘ ਬਾਦਲ ਸਮਝੇ ਸੁਖਬੀਰ ਨਹੀਂ, ਮੇਰਾ ਤਾਂ ਇਹ ਮੁੰਡਾ ਹੈ, ਇਹੀ ਬਹੁਤ ਵਧੀਆ ਬੰਦਾ ਹੈ।
ਹੂੰ
ਬਥੇਰੀ ਇਹਨਾਂ ਨੂੰ ਇਹਨੂੰ ਪਾਵਰਾਂ ਦਿੱਤੀਆਂ ਉਹਨਾਂ ਨੇ, ਦੋ ਵਾਰ ਐਮਐਲਏ ਵੀ ਬਣਾਇਆ, ਰਾਤੇ ਰਾਤ ਬਦਲ ਕੇ ਸੁਖਬੀਰ ਔਰ ਬਾਦ ਅਕਾਲੀਆਂ ਨੂੰ ਦੇ ਕੇ ਧੋਖਾ, ਹੁਣ Aam Aadmi Party 'ਚ।
ਹੂੰ ਹੂੰ
ਇਹ ਤਾਂ ਇਹ ਗੱਲ ਹੋ ਗਈ, ਪਹਿਲਾਂ ਰਿੰਕੂ ਆ ਟੀਨੂ ਨੇ ਜੱਟ ਕਰ ਲਿਆ, ਫੇਰ ਕਰ ਲਿਆ ਦਰਜੀ, ਅੱਜ ਕੱਲ ਦੋਏ ਮੀਰ ਜਾਦੇ ਨਾਲ, ਕੱਲ ਨੂੰ ਦੋਵਾਂ ਦੀ ਮਰਜ਼ੀ ਪਤਾ ਨਹੀਂ ਕਿੱਥੇ ਚਲੇ ਜਾਣਗੇ।
ਹੂੰ ਹੂੰ
ਸਵੇਰੇ ਦੁਪਹਿਰੇ ਸ਼ਾਮ ਦਾ ਇਹਨਾਂ ਦਾ ਰੇਟ ਹੈ, ਸਵੇਰ ਨੂੰ ਕੋਈ ਹੱਕ ਲੈ ਜਾਂਦਾ, ਸ਼ਾਮ ਨੂੰ ਕੋਈ ਹੱਕ ਲੈ ਜਾਂਦਾ, ਦੁਪਹਿਰ ਨੂੰ ਕੋਈ ਹੱਕ ਲੈ ਜਾਂਦਾ।
ਹੂੰ
ਇੱਕ ਵਿਸ਼ਵਾਸ ਹੁੰਦਾ ਹੈ, ਇੱਕ ਕ੍ਰੈਡੀਬਿਲਟੀ ਹੁੰਦੀ ਹੈ।
ਹੂੰ ਹੂੰ
ਤੁਹਾਡੀਆਂ ਲੱਤਾਂ ਵਿੱਚ ਜਾਨ ਚਾਹੀਦੀ ਹੈ, ਤੁਹਾਡਾ ਤੁਹਾਡੇ ਪਰ ਆਪਣੇ ਆਪ ਨੂੰ ਸਬਰ ਸੰਤੋਖ ਚਾਹੀਦਾ ਲੋਕਾਂ ਦੇ ਨੁਮਾਇੰਦੇ ਬਣਨ ਵਾਸਤੇ, ਨਹੀਂ ਤਾਂ ਲੋਕ ਸਾਈਡ ਪਰ ਹਾਸ਼ੀਏ ਪਰ ਕਰ ਦਿੰਦੇ ਆ।
ਹੂੰ ਹੂੰ ਹੂੰ
ਤੁਸੀਂ ਦੇਖ ਲਿਓ, ਲਗਭਗ ਆਖਰੀ ਲੜਾਈ ਹੈ ਇਹਨਾਂ ਦੀ, ਇਸ ਤੋਂ ਬਾਅਦ ਲੋਕਾਂ ਨੇ ਵਿਸ਼ਵਾਸ ਨਹੀਂ ਕਰਨਾ।
ਤੇ ਮਹਿੰਦਰ ਸਿੰਘ ਕੇਪੀ ਬਹੁਤ ਵੱਡੇ ਲੀਡਰ ਤੁਹਾਡੇ, ਸਾਬਕਾ ਮੰਤਰੀ ਰਹੇ, ਪ੍ਰਧਾਨ ਵੀ ਰਹੇ, ਤੇ ਉਹ ਵੀ ਇਸ ਤਰੀਕੇ ਦੇ ਨਾਲ ਜਾਣਾ ਮੰਦਭਾਗਾ ਸਮਝਦੇ ਹੋ ਜਾਂ ਕਿੱਦਾਂ?
ਮੈਂ ਉਹਦੇ ਬਾਰੇ ਕੁਝ ਕਹਿਣਾ ਨਹੀਂ ਚਾਹੁੰਦਾ।
ਹੂੰ
ਕਾਫੀ ਕੁਝ ਕਹਿਤਾ, ਸਾਰਾ ਕੁਝ ਵਿੱਚੇ ਹੈ।
ਹੂੰ ਬਾਈ ਦੀਆਂ ਅਸੀਂ ਚੋਣਾਂ ਦੇਖੀਆਂ, ਉਦੋਂ ਤੁਹਾਡੀ ਜਲੰਧਰ ਦੇ ਵਿੱਚ ਖਾਸ ਕਰਕੇ ਦੁਆਬੇ ਦੇ ਵਿੱਚ ਬਹੁਤ ਡਿਮਾਂਡ ਸੀ ਕਿ ਚਰਨਜੀਤ ਸਿੰਘ ਚੰਨੀ ਤੋਂ ਪ੍ਰਚਾਰ ਕਰਾਉਣਾ ਹੈ। ਫਿਰ ਅਸੀਂ ਜਿਮਨੀ ਚੋਣ ਵੀ ਦੇਖੀ, ਉਦੋਂ ਵੀ ਅਸੀਂ ਦੇਖਿਆ ਕਿ ਚਰਨਜੀਤ ਸਿੰਘ ਚੰਨੀ ਸਾਡੇ ਇਲਾਕੇ 'ਚ ਭੇਜ ਦਿਓ। ਜਦੋਂ ਹੁਣ ਤੁਸੀਂ ਖੁਦ ਮੈਦਾਨ ਦੇ ਵਿੱਚੋਂ, ਉਦੋਂ ਕਿਹੋ ਜਿਹਾ ਰਿਸਪੌਂਸ ਹੈ?
ਪਹਿਲਾਂ ਨਾਲੋਂ ਹਰ ਚੀਜ਼ ਵੱਧ ਕੇ ਹੈ।
ਹੂੰ
ਅੱਜ ਲੋਕ ਜ਼ਿਆਦਾ ਪਿਆਰ ਦੇ ਰਹੇ ਹੈ ਔਰ ਲੋਕ ਪਛਤਾ ਰਹੇ ਹੈ ਕਿ ਅਸੀਂ ਗਲਤੀ ਕਰ ਲਈ, ਪਿਛਲੀ ਵਾਰ ਸਰਕਾਰ ਸਾਡੀ ਆਣੀ ਚਾਹੀਦੀ ਸੀ, ਗਲਤੀ ਕਰ ਲਈ ਹੈ।
ਹੂੰ
ਤੇ ਲੋਕ ਪਛਤਾ ਰਹੇ ਅੱਜ ਇਨਕਲਾਬ ਦੇ ਨਾਮ ਪਰ ਜਿਹੜਾ ਧੋਖਾ ਹੋਇਆ ਉਸ ਨੂੰ ਵੋਟ ਦੇ ਕੇ।
ਹੂੰ
ਕਈ ਤਾਂ ਮੈਨੂੰ ਕਹਿੰਦੇ ਅਸੀਂ ਅੰਦਰ ਵੜ ਵੜ ਚਪੇੜਾਂ ਮਾਰਦੇ, ਅਸੀਂ ਗਲਤੀ ਕਿਆ ਕਰ ਲਈ।
ਹੂੰ
ਮੈਂ ਵੀ ਕਿਹਾ ਸੀ ਯਾਰ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਤੁਸੀਂ ਪੰਜਾਬ ਸੰਭਾਲਣ ਲੱਗੇ ਹੋ, ਲੇਕਿਨ ਸੰਭਾਲ ਤਾਂ ਨੁਕਸਾਨ ਹੋ ਗਿਆ।
ਹੂੰ ਹੂੰ
ਅੱਜ ਪੰਜਾਬ ਪਰ ਕਿੰਨਾ ਕਰਜ਼ਾ ਹੋ ਰਿਹਾ, ਕਿੰਨੀਆਂ ਗਲਤ ਕੰਮ ਹੋ ਰਹੇ ਆ। ਜਲੰਧਰ ਵਿੱਚ ਦੜਾ ਸੱਟਾ ਇਹਨਾਂ ਦੇ ਬੰਦੇ ਚਲਾਉਂਦੇ, ਲਾਟਰੀਆਂ ਇਹਨਾਂ ਦੇ ਬੰਦੇ ਚਲਾਉਂਦੇ, ਨਸ਼ਾ ਇੱਥੇ ਦਰ ਦਰ ਪਰ ਵਿਕ ਰਿਹਾ।
ਹੂੰ
ਤੇ ਲਾਅ ਐਂਡ ਆਰਡਰ ਦੀ ਸਥਿਤੀ ਇਹ ਹੈ ਕਿ ਚੈਨੀ ਸਨੈਚ ਹੋ ਜਾਂਦੀ ਹੈ, ਮੋਬਾਈਲ ਚੱਕ ਲੈ ਜਾਂਦੇ।
ਹੂੰ
ਤਿੰਨ ਕੁ ਦਿਨ ਪਹਿਲਾਂ ਮੈਂ ਇੱਕ ਘਰ ਦੇ ਵਿੱਚ ਬੋਲ ਰਿਹਾ ਸੀ ਤਾਂ ਇੱਕ ਬੰਦਾ ਖੜਾ ਹੋ ਕੇ ਕਹਿੰਦਾ ਜੀ ਮੇਰਾ ਘਰ ਚੋਰੀ ਹੋ ਗਿਆ, ਕੁਝ ਦੇਰ ਪਹਿਲਾਂ ਮੇਰੀ ਕਾਰ ਚੋਰੀ ਹੋਈ ਸੀ, ਉਸ ਤੋਂ ਪਹਿਲਾਂ ਮੇਰਾ ਮੋਟਰਸਾਈਕਲ ਚੋਰੀ ਹੋ ਗਿਆ।
ਹੂੰ ਹੂੰ
ਤੋ ਅਜਿਹੇ ਹਾਲਤ ਜਲੰਧਰ ਦੇ ਵਿੱਚ ਨਹੀਂ, ਇਹ ਪੂਰੇ ਪੰਜਾਬ ਦੇ ਹਾਲਾਤ ਹੈ।
ਇਸੇ ਗੱਲ ਤੇ ਆਉਣਾ, ਮੁੱਖ ਮੰਤਰੀ ਦੇ ਘਰ ਦੇ ਬਾਹਰ ਦਾ ਜਿਹੜਾ ਰਸਤਾ ਖੁਲਵਾਉਣਾ ਸੀ, ਹਾਈ ਕੋਰਟ ਨੇ ਆਰਡਰ ਕੀਤੇ, ਪੰਜਾਬ ਸਰਕਾਰ ਸੁਪਰੀਮ ਕੋਰਟ 'ਚ ਚਲੀ ਗਈ। ਉਹ ਕਹਿੰਦੇ ਜੀ ਪੰਜਾਬ ਦੇ ਤਾਂ ਹਾਲਾਤ ਹੀ ਬਹੁਤ ਮਾੜੇ ਆ, ਇੱਥੇ ਤਾਂ ਰੈਕੇਟ ਲਾਂਚ ਵੀ ਆਪਣੇ ਕਹਿੰਦੇ ਵਿਜੀਲੈਂਸ ਦਫ਼ਤਰ ਦੇ ਉੱਪਰ ਜਿਹੜੇ ਉਹ ਚੱਲੇ, ਇੰਟੈਲੀਜੈਂਸ ਦੇ ਦਫ਼ਤਰ ਦੇ ਉੱਪਰ, ਹੋਰ ਵੀ ਕਹਿੰਦੇ ਬੜਾ ਕੁਝ ਹੋ ਸਕਦਾ। ਔਰ ਖਾਸ ਤੌਰ ਤੇ ਉਹਨਾਂ ਨੇ ਜਿਹੜੀ ਗੱਲ ਕਹੀ, ਕਹਿੰਦੇ ਕਿ ਸਿੱਧੂ ਮੂਸੇਵਾਲੇ ਦੀ ਜਿਹੜੀ ਮੌਤ ਹੋਈ ਹੈ ਉਹ ਸਿਕਿਉਰਿਟੀ ਘਟਾਉਣ ਦੇ ਕਰਕੇ ਹੋਈ ਹੈ। ਖੁਦ ਮੰਨਿਆ ਅੱਜ ਪੰਜਾਬ ਸਰਕਾਰ ਨੇ।
ਦੇਖੋ, ਸਭ ਤੋਂ ਬੜੀ ਦੇਸ਼ ਦੀ ਅਦਾਲਤ ਹੈ, ਪੰਜਾਬ ਦਾ ਮੁਖੀ ਹੈ ਸਰਕਾਰੀ ਵਕੀਲ ਜਿਹੜਾ ਐਡਵੋਕੇਟ ਜਨਰਲ।
ਹੂੰ
ਸਭ ਤੋਂ ਬੜੀ ਅਦਾਲਤ 'ਚ ਪੰਜਾਬ ਦਾ ਮੁਖੀ ਐਡਵੋਕੇਟ ਜਨਰਲ ਜਿਹੜਾ ਕਿ ਸਰਕਾਰ ਦਾ ਨੁਮਾਇੰਦਾ, ਉਹ ਬਿਆਨ ਦੇ ਰਿਹਾ ਕਿ ਸਿੱਧੂ ਮੂਸੇਵਾਲੇ ਦੀ ਮੌਤ ਸਾਡੀ ਸਿਕਿਉਰਿਟੀ ਵਾਪਸ ਲੈਣ ਨਾਲ ਹੋਈ।
ਹੂੰ ਹੂੰ
ਫਿਰ ਇਹਦਾ ਮਤਲਬ ਕਿਆ ਹੋ ਗਿਆ? ਕਤਲ ਲਈ ਕੌਣ ਜ਼ਿੰਮੇਵਾਰ ਹੈ?
ਹੂੰ
ਜਿਹਨੇ ਸਿਕਿਉਰਿਟੀ ਵਾਪਸ ਲਈ ਤੇ ਜਿਹਨੇ ਉਹਦੀ ਸਿਕਿਉਰਿਟੀ ਵਾਪਸ ਲੈਣ ਦੀ ਗੱਲ ਲੀਕ ਕੀਤੀ।
ਹੂੰ
ਸਿਕਿਉਰਿਟੀ ਵਾਪਸ ਲਈ ਪੰਜਾਬ ਦੇ ਹੋਮ ਮਿਨਿਸਟਰ ਨੇ, ਜਿਹੜਾ ਕਿ ਮੁੱਖ ਮੰਤਰੀ ਵੀ ਹੈ, ਲੀਕ ਕੀਤੀ ਉਹਦੇ ਬੰਦੇ ਨੇ।
ਹੂੰ ਹੂੰ
ਇਹ ਦੋਨੋਂ ਜਾਣੇ ਪਰਚੇ ਦੇ ਵਿੱਚ ਨਾਮਜ਼ਦ ਹੋਣੇ ਚਾਹੀਦੇ ਹੈ ਕਤਲ ਦੇ ਵਿੱਚ।
ਹੂੰ
ਇਹ ਕਾਤਲ ਹੈ। ਮੈਂ ਅੱਜ ਨਹੀਂ, ਮੈਂ ਮੈਂ ਇਹ ਗੱਲ ਦੋ ਸਾਲ ਪਹਿਲਾਂ ਕਹਿਤੀ ਸੀ, ਡੇਢ ਸਾਲ ਪਹਿਲਾਂ ਸਿੱਧੂ ਮੂਸੇਵਾਲੇ ਦੇ ਘਰ ਜਾ ਕੇ, ਤੇ ਅੱਜ ਇਹ ਗੱਲ ਬਿਲਕੁਲ ਖੁੱਲ੍ਹ ਕੇ ਆ ਗਈ ਹੈ ਕਿ ਸਿੱਧੂ ਮੂਸੇਵਾਲਾ ਸਾਡਾ ਹੀਰਾ, ਸਾਡਾ ਹੀਰੇ ਵਰਗਾ ਨੌਜਵਾਨ, ਜਿਹਨੇ ਦੇਸ਼ ਦੇ ਔਰ ਸੂਬੇ ਦੀ ਕ੍ਰਾਂਤੀਕਾਰੀ ਸੋਚ ਦੇ ਨਾਲ ਤਰੱਕੀ ਕਰਾਉਣੀ ਸੀ, ਜਿਹਦੇ ਗਾਣਿਆਂ ਦੇ ਰਾਹੀਂ ਅੱਜ ਪੰਜਾਬ ਦੇ ਵਿੱਚ ਉਹਨਾਂ ਨੇ ਕਿੰਨੀ ਕ੍ਰਾਂਤੀ ਲੈ ਕੇ ਆਉਣੀ ਸੀ, ਕਿੱਡੇ ਵਧੀਆ ਵਧੀਆ ਉਹਨੇ ਗਾਣੇ ਲਿਖੇ, ਕਿੰਨਾ ਲੋਕ ਉਹਨੂੰ ਪਿਆਰ ਕਰਦੇ ਸੀ, ਇਹਨਾਂ ਨੇ ਉਹ ਮਰਵਾਤਾ।
ਹੂੰ
ਤੇ ਫਿਰ ਇਹ ਕਿਉਂ ਨਾ ਅੰਦਰ ਜਾਣ?
ਹੂੰ ਅਸਤੀਫਾ ਵੀ ਮੰਗਿਆ ਜਾ ਰਿਹਾ ਮੁੱਖ ਮੰਤਰੀ ਦਾ ਇਸ ਚੀਜ਼ ਨੂੰ ਲੈ ਕੇ, ਖੁਦ ਫੇਲੂਅਰ ਮੰਨ ਰਹੇ ਆ ਕਿ ਪੰਜਾਬ ਦੀ ਸਥਿਤੀ ਠੀਕ ਨਹੀਂ।
ਯਾਰ, ਅਸਤੀਫਾ ਬਹੁਤ ਛੋਟੀ ਗੱਲ ਹੈ, ਇਹਨੂੰ ਫੜ ਕੇ ਅੰਦਰ ਦੇਣਾ ਹੈ।
ਹੂੰ ਹੂੰ
ਜਿਸ ਦਿਨ ਸਾਡੀ ਸਰਕਾਰ ਆ ਗਈ, ਇਸੇ ਕੇਸ ਦੇ ਵਿੱਚ ਕਾਤਲ ਕਾਤਲ ਹੈ ਬੰਦਾ।
ਹੂੰ
ਇਹਨੇ ਜਾਣ ਬੁੱਝ ਕੇ ਏਡੀਜੀਪੀ ਨੂੰ ਆਪ ਟੈਲੀਫੋਨ ਕਰਕੇ ਕਿਹਾ ਕਿ ਤੁਰੰਤ ਇਹਦੀ ਸਿਕਿਉਰਿਟੀ ਵਾਪਸ ਲਓ, ਤੇ ਉਹਨਾਂ ਨੇ ਗੋਲੀਆਂ ਮਾਰ ਕੇ ਮਾਰਿਆ।
ਹੂੰ ਹੂੰ
ਅੱਜ ਇੱਕ ਤਾਂ ਇਹ ਗੱਲ ਹੋ ਗਈ ਨਾ, ਦੂਸਰੀ ਉੱਥੇ ਅੱਜ ਹੀ ਗੱਲ ਹੋਈ ਸੁਪਰੀਮ ਕੋਰਟ ਦੇ ਵਿੱਚ ਕਿ ਜੀ ਮੁੱਖ ਮੰਤਰੀ ਦੇ ਘਰ ਡਰੋਨ ਦਾ ਹਮਲਾ ਹੋ ਸਕਦਾ, ਉਹਦੇ ਘਰ ਗੋਲੀਆਂ ਚੱਲ ਸਕਦੀਆਂ, ਇਹਨੂੰ ਖਤਰਾ।
ਉਹੀ ਮੈਂ ਕਰਕੇ ਹਟਿਆ ਗੱਲ। ਹਾਂਜੀ,
Aam Aadmi Party ਦੇ ਕ੍ਰਾਂਤੀਕਾਰੀ ਮੁੱਖ ਮੰਤਰੀ ਹੈ ਜੇ ਇਹ, ਤਾਂ ਇਹਨੂੰ ਖਤਰਾ ਕਿਉਂ ਹੈ?
ਹੂੰ ਖੁਦ ਵੀ ਕਹਿੰਦੇ ਹੁੰਦੇ ਸੀ ਉਹ।
ਉਹ ਤਾਂ ਕਹਿੰਦਾ ਸੀ ਮੈਨੂੰ ਕੋਈ ਖਤਰਾ ਨਹੀਂ, ਮੈਂ ਤਾਂ ਕਿਤੇ ਵੀ ਜਾ ਸਕਦਾ, ਫਿਰ ਆਵੇ ਨਾ ਹੁਣ ਪਿੰਡਾਂ ਦੇ ਵਿੱਚ।
ਹੂੰ ਦੂਜਿਆਂ ਨੂੰ ਕਹਿੰਦੇ ਸੀ ਕਿ ਮੁੱਖ ਮੰਤਰੀ ਮੁਰਗੀ ਖਾਨਾ ਖੋਲ ਲੈਣ।
ਦੂਸਰਾ ਮੈਂ ਇੱਕ ਸਾਬਕਾ ਮੁੱਖ ਮੰਤਰੀ ਹੈ, ਮੈਨੂੰ ਟੈਲੀਫੋਨ ਆ ਗਿਆ ਕਿ ਜੇ ਅਸੀਂ ਤੈਨੂੰ ਮਾਰ ਦੇਣਾ ਨਾ ਸਾਨੂੰ ਪੈਸੇ ਦੇ।
ਹੂੰ ਹੂੰ
ਇਹਨੂੰ ਕਹਿੰਦੇ ਖਤਰਾ ਹੋਇਆ ਵਾ। ਫਿਰ ਇਹ ਕਿਹਾ ਜਿਹਾ ਪ੍ਰਸ਼ਾਸਨ ਹੈ, ਕਿਹਾ ਜਿਹਾ ਮੁੱਖ ਮੰਤਰੀ, ਕਿਹਾ ਜਿਹਾ ਹੋਮ ਮਿਨਿਸਟਰ ਹੈ?
ਹੂੰ ਜੇ ਮੁੱਖ ਮੰਤਰੀ ਸੇਫ ਨਹੀਂ ਪੰਜਾਬ ਦੇ ਵਿੱਚ ਤਾਂ ਫਿਰ ਆਮ ਬੰਦੇ ਦਾ ਕੀ ਹੋਊ?
ਜੇ ਮੁੱਖ ਮੰਤਰੀ ਜਾਂ ਸਾਬਕਾ ਮੁੱਖ ਮੰਤਰੀ ਸੇਫ ਨਹੀਂ ਹੈ ਇਹਨਾਂ ਦੇ ਮੁਤਾਬਕ, ਜਿਸ ਤਰ੍ਹਾਂ ਇਹ ਕਹਿੰਦੇ ਹੈ, ਜਿਸ ਤਰ੍ਹਾਂ ਇਹਨਾਂ ਨੇ ਅੱਜ ਸੁਪਰੀਮ ਕੋਰਟ 'ਚ ਕਿਹਾ, ਫਿਰ ਇਹਨਾਂ ਨੂੰ ਰਾਜ ਕਰਨ ਦਾ ਕਿਆ ਹੱਕ ਹੈ?
ਹੂੰ ਹੂੰ ਹੂੰ
ਆਮ ਬੰਦੇ ਦਾ ਉੱਥੇ ਕਿਆ ਬਣੇਗਾ? ਫਿਰ ਤਾਂ ਇੱਥੇ ਜਿਹੜੀਆਂ ਚੋਰੀਆਂ ਡਕੈਤੀਆਂ ਹੋ ਰਹੀਆਂ ਇਹ ਹੋਰ ਵੱਧ ਜਾਣਗੀਆਂ, ਅਰਾਜਕਤਾ ਫੈਲ ਜਾਏਗੀ, ਫਾਈਨੈਂਸ਼ੀਅਲ ਐਮਰਜੈਂਸੀ ਅਦਰਵਾਈਜ਼ ਲੱਗੀ ਵੀ ਹੈ, ਤੇ ਇੱਦਾਂ ਹੋ ਜਾਏਗਾ।
ਹੂੰ ਹੂੰ
ਸੋ ਇਹ ਮੁੱਖ ਮੰਤਰੀ, ਮੈਂ ਪਹਿਲਾਂ ਕਿਹਾ ਸੀ, ਤੁਸੀਂ ਅਨਾੜੀ ਬੰਦਿਆਂ ਨੂੰ ਸੰਭਾਲ ਰਹੇ ਹੋ, ਸ਼ਰਾਬੀ ਨੂੰ ਤਾਂ ਕੋਈ ਬੱਚਾ ਨਹੀਂ ਫੜਾਉਂਦਾ, ਤੁਸੀਂ ਪੰਜਾਬ ਸੰਭਾਲਣ ਲੱਗੇ ਹੋ।
ਹੂੰ ਹੂੰ
ਇਹ ਅਨਾੜੀ ਬੰਦੇ ਜਿਨ੍ਹਾਂ ਨੂੰ ਕਦੇ ਇਹਨਾਂ ਨੇ ਦੇਖਿਆ ਹੀ ਨਹੀਂ ਕਿਸ ਤਰ੍ਹਾਂ ਕੰਮ ਕਰੀਦਾ, ਇਹ ਸਟੇਜ ਆਰਟਿਸਟ ਹੈ। ਮੈਂ ਕਿਹਾ ਸੀ ਸਟੇਜ ਔਰ ਸਟੇਟ ਚਲਾਉਣ ਦੇ ਵਿੱਚ ਬਹੁਤ ਫਰਕ ਹੁੰਦਾ ਹੈ।
ਬਹੁਤ ਫਰਕ ਹੁੰਦਾ।
ਅੱਜ ਮੇਰੀ ਗੱਲ ਸਾਬਤ ਹੋ ਗਈ ਹੈ ਕਿ ਇਹ ਬੰਦੇ ਸਟੇਟ ਚਲਾਉਣ ਦੇ ਕਾਬਿਲ ਨਹੀਂ ਹੈ, ਇਹਨਾਂ ਨੂੰ ਤੁਰੰਤ ਲਾਹ ਦੇਣਾ ਚਾਹੀਦਾ ਹੈ।
ਹੂੰ
ਲੇਕਿਨ ਪਰਮਾਤਮਾ ਦੀ ਕਿਰਪਾ ਹੋਣੀ ਹੈ, ਆਹ ਚਾਰ ਤਰੀਕ ਨੂੰ ਵੋਟਾਂ ਪੈਣੀਆਂ, ਇੱਕ ਮਹੀਨੇ ਦੇ ਅੰਦਰ ਅੰਦਰ ਇਹ ਸਰਕਾਰ ਗਿਰ ਜਾਣੀ।
ਇਹ ਤਾਂ ਕਹਿੰਦੇ ਕਿ ਅਸੀਂ ਤਾਂ ਤੇਰਾਂ ਦੀਆਂ ਤੇਰਾਂ ਜਿੱਤ ਰਹੇ ਹਾਂ, ਸਾਡੀ ਤਾਂ ਮਜ਼ਬੂਤੀ ਹੈ, ਸਾਡੇ ਕੋਲ ਤਾਂ ਇਮਾਨਦਾਰ।
ਨਹੀਂ, ਇਹ ਕਹਿ ਰਹੇ ਤੇਰਾਂ ਜ਼ੀਰੋ ਹੋਏਗਾ, ਇਹਨਾਂ ਨੂੰ ਇਹ ਵੀ ਪਤਾ ਕਿ ਜ਼ੀਰੋ ਇਹਨਾਂ ਦੀ ਹੋਣੀ ਹੈ।
ਹੂੰ ਤੇ ਰਾਘਵ ਚੱਢਾ ਹੁਣੀ ਵੀ ਗਾਇਬ ਨੇ, ਇਹ ਵੀ ਕਿ ਦੱਸਿਆ ਜਾ ਰਿਹਾ ਕਿ ਪੈਂਤੀ ਚਾਲੀ ਐਮਐਲਏ ਉਹਨਾਂ ਦੇ ਨਾਲ ਆ। ਕਿਤੇ ਤੁਸੀਂ ਵੀ ਜਿਹੜੀ ਗੱਲ ਕਹਿ ਰਹੇ ਹੋ ਕਿਤੇ ਵਾਕਈ ਸੱਚੀ ਤਾਂ ਨਹੀਂ ਹੋ ਜੂ ਸਰਕਾਰ ਡਿੱਗਣੀ?
ਕੋਈ ਬੰਦਾ ਰਾਘਵ ਚੱਢਾ ਨਾਲ ਨਹੀਂ ਹੈ, ਦੋ ਚਾਰ ਨੂੰ ਛੱਡ ਕੇ ਕੋਈ Bhagwant Maan ਨਾਲ ਨਹੀਂ ਹੈ।
ਹੂੰ ਹੂੰ
ਇਹ ਆਪਣੇ ਭਾਰ ਦੇ ਨਾਲ ਸਰਕਾਰ ਗਿਰਨੀ ਹੈ। ਰਾਘਵ ਰਾਘਵ ਚੱਢਾ ਵੀ ਬੀਜੇਪੀ ਦੇ ਟੋਟਲ ਇਨ ਟੱਚ ਵਿੱਚ ਹੈ, Bhagwant Maan ਵੀ ਉਹਨਾਂ ਦੇ ਟੱਚ ਵਿੱਚ ਹੈ। Bhagwant Maan ਉਹਨਾਂ ਦੀ ਭੋਡੀ ਗਊ ਬਣਿਆ ਹੋਇਆ ਕਿ ਮੇਰੇ ਤੇ ਜੋ ਮਰਜ਼ੀ ਕਰਾਓ, ਕਿਸਾਨਾਂ ਨੂੰ ਮਰਵਾ ਲਓ, ਮੇਰੇ ਤੇ ਮਜ਼ਦੂਰਾਂ ਨੂੰ ਮਰਵਾ ਲਓ, ਮੇਰੇ ਤੇ ਪੰਜਾਬ ਦਾ ਬੇੜਾ ਗਰਕ ਕਰਾ ਲਓ, ਲੇਕਿਨ ਮੈਨੂੰ ਕੁਛ ਨਾ ਕਹੋ। ਮੈਂ ਜਿਹੜਾ ਸ਼ਰਾਬ ਦਾ ਘੁਟਾਲਾ ਕਰਿਆ ਇਹਦੇ 'ਚ ਮੈਨੂੰ ਨਾ ਫੜਿਓ, ਕੇਜਰੀਵਾਲ ਨੂੰ ਫੜ ਕੇ ਅੰਦਰ ਦੇ ਦਿਓ, ਮੈਂ ਤੁਹਾਡੇ ਮੁਤਾਬਕ ਚੱਲੂੰਗਾ।
ਹੂੰ
ਇਹ ਦੋਨਾਂ ਨੇ ਤੈਅ ਕਰਕੇ ਉਹਨਾਂ ਨਾਲ ਸੌਦਾ ਕਰ ਲਿਆ ਵਾ।
ਹੂੰ
ਤੇ ਇਹ ਉਹਨਾਂ ਦੇ ਮੁਤਾਬਕ ਚੱਲ ਰਹੇ, ਜਿਸ ਤਰ੍ਹਾਂ ਕੇਂਦਰ ਕਹਿੰਦਾ ਉਸ ਤਰ੍ਹਾਂ ਪੰਜਾਬ ਨੂੰ ਠੋਕ ਰਹੇ।
ਹੂੰ ਤੁਸੀਂ ਬੜਾ ਲੰਬਾ ਸਮਾਂ ਰਾਜਨੀਤੀ ਦੇ ਵਿੱਚ ਹੋ ਗਿਆ, ਤੁਸੀਂ ਮੁੱਖ ਮੰਤਰੀ ਵੀ ਰਹਿ ਚੁੱਕੇ ਹੋ। ਆ ਜਿਹੜਾ ਐਡ ਵਾਲਾ ਸਿਸਟਮ ਚੱਲਦਾ ਮੀਡੀਆ ਦੇ ਵਿੱਚ, ਮੀਡੀਆ ਦੀ ਸੰਘੀ ਘੁੱਟਣ ਵਾਲਾ, ਇਹ ਤੁਹਾਡੀ ਸਰਕਾਰ ਦੇ ਵਿੱਚ ਜਾਂ ਉਦੋਂ ਪਹਿਲਾਂ ਵਾਲੀ ਸਰਕਾਰ ਦੇ ਵਿੱਚ ਔਰ ਇਸ ਸਰਕਾਰ ਦੇ ਵਿੱਚ ਜੋ ਕੁਝ ਚੱਲ ਰਿਹਾ, ਕਿੰਨਾ ਕੁ ਫਰਕ ਹੈ?
ਮੈਂ ਤਿੰਨ ਮਹੀਨੇ ਮੁੱਖ ਮੰਤਰੀ ਰਿਹਾ, ਤੁਸੀਂ ਪੱਤਰਕਾਰ ਹੋ, ਕਿਸੇ ਪੱਤਰਕਾਰ ਮੈਨੂੰ ਕੋਈ ਕਹਿ ਦੇ ਕਿ ਸਾਨੂੰ ਚੰਨੀ ਦੇ ਬੰਦਿਆਂ ਦਾ, ਚੰਨੀ ਦੇ ਦਫ਼ਤਰ ਚੋਂ ਟੈਲੀਫੋਨ ਆਇਆ ਕਿ ਤੁਸੀਂ ਆਹ ਖਬਰ ਨਹੀਂ ਲਾਣੀ, ਤੁਹਾਨੂੰ ਅਸੀਂ ਇਹ ਕਰ ਦਾਂਗੇ, ਤੁਹਾਨੂੰ ਉਹ ਕਰ ਦਾਂਗੇ।
ਹੂੰ ਹੂੰ
ਤੁਹਾਡੇ ਵਰਗੇ ਕਿੰਨੇ ਚੰਗੇ ਪੱਤਰਕਾਰਾਂ ਨੂੰ ਇਹਨੇ ਫੜ ਫੜ ਕੇ ਅੰਦਰ ਦੇਣ ਦੀ ਕੋਸ਼ਿਸ਼ ਕੀਤੀ, ਕਿੰਨੇ ਦੇ ਤੇ। ਅਜੀਤ ਵਰਗਾ ਅਦਾਰਾ ਇਹਨਾਂ ਨੇ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਜਿਹੜਾ ਪੰਜਾਬੀਆਂ ਦੀ ਆਵਾਜ਼ ਬਣ ਕੇ ਪਿਛਲੀ ਇੱਕ ਪੂਰੀ ਸਦੀ ਤੋਂ ਚੱਲਿਆ ਆ ਰਿਹਾ।
ਹੂੰ
ਅਜਿਹੇ ਅਦਾਰਿਆਂ ਨੂੰ ਇਹ ਡੋਬਣ ਦੀ ਕੋਸ਼ਿਸ਼ ਕਰ ਰਹੇ, ਇਹ ਪੰਜਾਬ ਦੀ ਆਵਾਜ਼ ਨੂੰ ਡੋਬਣ ਦੀ ਕੋਸ਼ਿਸ਼ ਕਰ ਰਹੇ, ਦਬਾ ਰਹੇ ਤੇ ਪੰਜਾਬ ਦੇ ਲੋਕਾਂ ਨੂੰ ਫੜ ਫੜ ਕੇ ਅੰਦਰ ਦੇਈ ਜਾਂਦੇ। ਜਦ ਇਹਨਾਂ ਦਾ ਕੋਈ ਫੜਦੇ ਜਦ ਕਹਿੰਦੇ ਅਸੀਂ ਇਨਕਲਾਬੀ ਹਾਂ, ਜਦ ਦੂਜਿਆਂ ਦਾ ਫੜਦੇ ਕਹਿੰਦੇ ਜੀ ਇਹ ਗੱਦਾਰ ਹੈ।
ਹੂੰ
ਸੋ ਇਹ ਸਰਕਾਰ ਵੀ ਬੀਜੇਪੀ ਦੀ ਬੀ ਟੀਮ ਆ, ਉਹਨਾਂ ਦੀਆਂ ਹੀ ਨੀਤੀਆਂ ਤੇ ਚੱਲਦੀ ਹੈ।
ਹੂੰ
ਜਿਸ ਤਰ੍ਹਾਂ ਉਹ ਏਜੰਸੀਆਂ ਨੂੰ ਵਰਤਦੇ, ਉਸ ਤਰ੍ਹਾਂ ਇਹ ਵਿਜੀਲੈਂਸ ਨੂੰ ਵਰਤਦੇ। ਜਿਸ ਤਰ੍ਹਾਂ ਉਹ ਪ੍ਰੈਸ ਨੂੰ ਯੂਜ਼ ਕਰ ਰਹੇ, ਉਸ ਤਰ੍ਹਾਂ ਇਹ ਕਰਨਾ ਚਾਹੁੰਦੇ ਆ। ਹਾਲਾਂਕਿ ਤੁਹਾਡੇ ਵਰਗੇ ਕ੍ਰਾਂਤੀਕਾਰੀ ਪੱਤਰਕਾਰ ਹੈਗੇ ਜਿਨ੍ਹਾਂ ਕਰਕੇ ਕੰਮ ਚੱਲ ਰਿਹਾ, ਅਦਰਵਾਈਜ਼ ਇਹ ਜੇ ਚਾਹਣ ਤਾਂ ਇਹ ਕਿਸੇ ਨੂੰ ਬੋਲਣ ਹੀ ਨਾ ਦੇਣ।
ਹੂੰ
ਮੇਰੇ ਪਿੱਛੇ ਤੁਸੀਂ ਦੇਖ ਲਓ, ਦੋ ਸਾਲ ਤੇ ਵਿਜੀਲੈਂਸ ਘੁੰਮ ਰਹੀ, ਕਿਆ ਕਰ ਲਿਆ?
ਹੂੰ ਇੱਕ ਤੁਹਾਡਾ ਖਿਡਾਰੀ ਵਾਲਾ ਮਸਲਾ ਲਿਆਂਦਾ ਦੋ ਕਰੋੜ ਵਾਲਾ।
ਹਾਂ, ਉਹ ਖਿਡਾਰੀ ਨੂੰ ਨਾਲ ਬਿਠਾ ਕੇ, ਮੁੱਖ ਮੰਤਰੀ ਨਾਲ ਬਿਠਾ ਕੇ ਪ੍ਰੈਸ ਕਾਨਫਰੰਸ ਕਰ ਰਿਹਾ ਕਿ ਮੈਂ ਇਹਨੂੰ ਨੌਕਰੀ ਦਊਂਗਾ, ਇਹਨੂੰ ਇਹਨਾਂ ਨੇ ਨਹੀਂ ਸੀ ਦਿੱਤੀ, ਦੇਤੀ। ਫਿਰ ਮੁੱਖ ਮੰਤਰੀ ਕਹਿ ਰਿਹਾ ਜੀ ਤੋਂ ਦੋ ਕਰੋੜ ਮੰਗਿਆ, ਮੈਂ ਪਰਚਾ ਕਾਰਵਾਈ ਕਰੂੰਗਾ, ਕਰ ਲਈ।
ਹੂੰ
ਫਿਰ ਕਿੱਥੇ ਅੱਜ ਉਹ ਖਿਡਾਰੀ ਵਿਚਾਰਾ?
ਹੂੰ
ਉਹਨੂੰ ਵੀ ਇਹਨਾਂ ਨੇ ਪਰੇਸ਼ਾਨ ਕੀਤਾ, ਉਹਨੂੰ ਵੀ ਮਿਸਯੂਜ਼ ਕੀਤਾ।
ਹੂੰ ਹੂੰ
ਸੋ ਇਹ ਲੋਕਾਂ ਦੀਆਂ ਨੀਤੀਆਂ ਹੀ ਸਹੀ ਨਹੀਂ ਹੈ, ਇਹਨਾਂ ਨੂੰ ਚਲਾਉਣੀ ਨਹੀਂ ਆਉਂਦੀ ਸਰਕਾਰ।
ਹੂੰ
ਇਹ ਲੋਕ ਭਲਾਈ ਦੇ ਬੰਦੇ ਨਹੀਂ ਹੈ, ਇਹ ਲੋਕ ਹਿੱਤ ਦੇ ਬੰਦੇ ਨਹੀਂ ਹੈ, ਖਾਸ ਤੌਰ ਤੇ ਪੰਜਾਬ ਦੇ ਹਿੱਤ ਦੇ ਬੰਦੇ ਨਹੀਂ ਹੈ।
ਇੱਕ ਹੂੰ
ਇਹਨਾਂ ਨੂੰ ਪਤਾ ਹੈ, ਕੇਂਦਰ ਸਰਕਾਰ ਨੂੰ ਪਤਾ ਹੈ ਕਿ ਕਿਸਾਨੀ ਪੰਜਾਬ ਦੀ ਰੀੜ੍ਹ ਦੀ ਹੱਡੀ ਹੈ।
ਹੂੰ ਹੂੰ
ਕਿਸਾਨ ਔਰ ਖੇਤ ਮਜ਼ਦੂਰ ਦੇ ਆਲੇ ਦੁਆਲੇ ਸਾਡੀ ਅਰਥ ਵਿਵਸਥਾ ਘੁੰਮਦੀ ਹੈ।
ਹੂੰ
ਇਹਨਾਂ ਨੇ ਕਿਸਾਨ ਨੂੰ ਮਾਰਨਾ ਸ਼ੁਰੂ ਕਰਤਾ ਕਿ ਪੰਜਾਬ ਆਪਣੇ ਆਪ ਖਤਮ ਹੋ ਜਾਏਗਾ।
ਹੂੰ
ਇਹ ਬੀਜੇਪੀ ਵੀ ਕਰ ਰਹੀ ਹੈ, ਇਹ ਸਾਡਾ Bhagwant Maan ਵੀ ਕਰ ਰਿਹਾ ਹੈ।
ਹੂੰ ਹੂੰ
ਹਰਿਆਣੇ 'ਚੋਂ ਗੋਲੀਆਂ ਚੱਲੀਆਂ, ਸਾਡੇ ਕਿਸਾਨ ਮਾਰੇ ਗਏ, ਇੱਕ ਕਾਰਵਾਈ ਨੇ ਕਰੀ ਨਹੀਂ, ਕਿਸੇ ਨੂੰ ਫੜਿਆ ਨਹੀਂ, ਕਿਸੇ ਪਰ ਸਿੱਧਾ ਪਰਚਾ ਨਹੀਂ ਕਰਿਆ।
ਹੂੰ ਹੂੰ
ਫਿਰ ਕਿਆ ਰਗੜ ਕੇ ਫੋੜੇ ਪਰ ਲਾਣਾ ਇਹੋ ਜਿਹੇ ਬੰਦੇ ਨੂੰ ਆਪਾਂ ਨੇ ਪੰਜਾਬ 'ਚ।
ਹੂੰ ਬਿਲਕੁਲ। ਤੁਸੀਂ ਇੱਕ ਗੱਲ ਜਿਹੜੀ ਇਹ ਕਹੀ ਹੈ ਕਿ ਸਰਕਾਰ ਜਿਹੜੀ ਹੈ ਡਿੱਗ ਜਾਣੀ ਹੈ ਮਹੀਨੇ ਬਾਅਦ, ਉਹਨਾਂ ਨੇ ਇਹ ਗੱਲ ਕਹੀ ਹੈ, ਕਹਿੰਦੇ ਕਿ ਚੰਨੀ ਸਾਹਿਬ ਕਹਿੰਦੇ ਸਾਡੀ ਫਿਕਰ ਨਾ ਕਰਨ, ਆਪਦੀ ਫਿਕਰ ਕਰਨ, ਉਹਨਾਂ ਨੂੰ ਅਸੀਂ ਜ਼ਰੂਰ ਜੇਲ੍ਹ ਜੇਲ੍ਹ ਭੇਜਾਂਗੇ ਕਹਿੰਦੇ।
ਦੋ ਸਾਲ ਦੇ ਭੇਜ ਦਿੰਦੇ, ਦੋ ਘੰਟੇ ਲੱਗਦੇ ਕਿਸੇ ਨੂੰ ਜੇਲ੍ਹ 'ਚ ਫੜ ਕੇ ਲੈ ਜਾਣੇ ਨੂੰ, ਲੈ ਜਾਂਦੇ ਜੇ ਮੈਂ ਕਰਪਟ ਸੀਗਾ।
ਹੂੰ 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 ਹੂੰ
ਇਹ ਮੈਨੂੰ ਛੱਡਦੇ ਸੀ ਕਿਤੇ?
ਇਹਨਾਂ ਨੂੰ ਤਾਂ ਮੇਰੇ ਖਿਲਾਫ ਕੋਈ ਮਾੜਾ ਜਿਹੀ ਵੀ ਕੋਈ ਗੱਲ ਮਿਲ ਜਾਂਦੀ ਹੋਈ ਵੀ ਤਾਂ ਮੈਨੂੰ ਠੋਕ ਦੇਣਾ ਸੀ ਅੰਦਰ।
ਹੂੰ ਹੂੰ ਤੁਹਾਡੇ ਬਾਰੇ ਇਹ ਵੀ ਗੱਲਾਂ ਬੜੀਆਂ ਉਡਾਈਆਂ ਗਈਆਂ ਕਿ ਚਰਨਜੀਤ ਸਿੰਘ ਚੰਨੀ ਦੇਸ਼ ਛੱਡ ਕੇ ਭੱਜ ਗਏ ਜਦੋਂ ਤੁਸੀਂ ਬਾਹਰ ਪੀ ਐਚ ਡੀ ਵਗੈਰਾ ਕਰਨ ਗਏ।
ਹੈ ਹੁਣ ਮੈਨੂੰ ਆਏ ਨੂੰ ਡੇਢ ਸਾਲ ਹੋ ਗਿਆ, ਕਰ ਲੈਂਦੇ ਜਿਹੜੀ ਮੇਰੇ ਤੇ ਕਾਰਵਾਈ ਕਰਨੀ ਸੀ।
ਹੂੰ ਹੂੰ ਹੂੰ
ਪਹਿਲਾਂ ਵੀ ਮੈਂ ਤਿੰਨ ਮਹੀਨੇ ਇੱਥੇ ਹੀ ਰਿਹਾ ਸਰਕਾਰ ਬਣਨ ਤੋਂ ਬਾਅਦ।
ਹੂੰ
ਜੇ ਮੈਂ ਛੇ ਮਹੀਨੇ ਚਲੇ ਗਿਆ ਤਾਂ ਇਹਦਾ ਮਤਲਬ ਇਹ ਥੋੜ੍ਹਾ ਹੈ ਕਿ ਜੀ ਮੈਂ ਇੱਥੇ ਤੇ ਦੇਸ਼ ਛੱਡ ਕੇ ਚਲੇ ਗਿਆ।
ਹੂੰ
ਇਹ ਤਾਂ ਚਾਹੁੰਦੇ ਹੀ ਸੀ ਮੈਂ ਆਵਾਂ ਹੀ ਨਾ।
ਹੂੰ
ਇਸ ਕਰਕੇ ਇਹ ਲੋਕ ਹੈ ਜਿਹੜੇ, ਇਹ ਪੰਜਾਬ ਹਿਤੈਸ਼ੀ ਨਹੀਂ ਹੈ, ਇਹ ਤਾਂ ਕੁਝ ਵੀ ਨਹੀਂ ਹੈ।
ਹੂੰ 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 ਹੂੰ
ਇਹ ਤਾਂ ਇੱਕ ਮਤਲਬ ਚੁਟਕਲੇ ਸੁਣਾਉਂਦੇ ਸੁਣਾਉਂਦੇ ਲੋਕਾਂ ਨੇ ਦੇਖਿਆ ਵੀ ਪਤਾ ਨਹੀਂ ਇਹ ਬਦਲਾਵ ਲਿਆਉਂਗੇ, ਇੱਕ ਗੱਲ ਆ ਗਈ ਨਾ ਪਾਸ ਕਿ ਤੁਸੀਂ ਆਹ ਵੀ ਦੇਖ ਲਏ, ਤੁਸੀਂ ਆਹ ਵੀ ਦੇਖ ਲਏ, ਸਾਨੂੰ ਦੇਖੋ।
ਹੂੰ ਹੂੰ
ਉਹ ਲੋਕ ਇਹਨਾਂ ਨੂੰ ਦੇਖਦੇ ਦੇਖਦੇ ਆਪਣੀ ਪੱਟੀ ਮੇਜ਼ ਕਰਾ ਬੈਠੇ।
ਹੂੰ
ਕਿੱਡੇ ਬੜੇ ਹੜ੍ਹ ਆਏ ਹੈ, ਲੋਕਾਂ ਦੇ ਘਰ ਰੁੜ ਗਏ, ਲੋਕਾਂ ਦੀਆਂ ਫਸਲਾਂ ਖਤਮ ਹੋ ਗਈਆਂ, ਕਿਹੜਾ ਮੁਆਵਜ਼ਾ ਦਿੱਤਾ?
ਹੂੰ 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 ਨਹੀਂ ਤਾਂ।
ਇੱਕ ਕਿਸਾਨ ਯੂਨੀਅਨ ਦੇ ਲੀਡਰ ਨੇ ਵੀ ਕਿਹਾ ਵੀ ਯਾਰ ਉਹ ਮਜ਼ਦੂਰ ਦਾ ਮੁੰਡਾ ਆਇਆ ਸੀ, ਉਹਨੇ ਬਾਰਾਂ ਹਜ਼ਾਰ ਤੋਂ ਸਤਾਰਾਂ ਹਜ਼ਾਰ ਕਰਕੇ ਉੱਪਰ ਚੋਗਿਆਂ ਨੂੰ ਵੀ ਦਸ ਪਰਸੈਂਟ ਦਿੱਤਾ, ਅਠਾਰਾਂ ਅਠਾਰਾਂ ਹਜ਼ਾਰ ਸੱਤ ਸੌ ਮੁਆਵਜ਼ਾ ਮੈਂ ਦਿੱਤਾ।
ਹੂੰ ਹੂੰ ਹੂੰ
ਇਹਨੇ ਪੰਜ ਰੁਪਈਏ ਨਹੀਂ ਰੱਖੇ ਕਿਸੇ ਦੇ ਮੁਆਵਜ਼ੇ ਦੇ ਹੱਥ ਪਰ।
ਹੂੰ
ਪੂਰੇ ਮਾਲਵੇ ਦੇ ਵਿੱਚ ਨਰਮੇ ਦੀ ਫਸਲ ਬਰਬਾਦ ਹੋਈ ਸੀ, ਸਭ ਨੂੰ ਪੈਸੇ ਮਿਲੇ, ਕੋਈ ਕਿਸਾਨ ਨਹੀਂ ਮੈਂ ਐਸਾ ਛੱਡਿਆ।
ਹੂੰ ਹੂੰ ਹੂੰ
ਜਿੰਨੇ ਉੱਥੇ ਸ਼ਹੀਦ ਹੋਏ ਸੀ ਸਾਰਿਆਂ ਨੂੰ ਮੈਂ ਪੰਜ ਪੰਜ ਲੱਖ ਰੁਪਈਆ ਤੇ ਨਾਲ ਨੌਕਰੀਆਂ ਦਿੱਤੀਆਂ।
ਹੂੰ ਹੂੰ
ਇਹਨੇ ਕਿਸਾਨਾਂ ਦੀ ਕਿਹੜੀ ਬਾਂਹ ਫੜੀ?
ਹੂੰ
ਕਿਸਾਨੀ ਨੂੰ ਤਾਂ ਇਹ ਕੇਂਦਰ ਨਾਲ ਮਿਲ ਕੇ ਮਾਰਨ ਲੱਗਿਆ ਹੋਇਆ।
ਹੂੰ ਬਿਲਕੁਲ। ਇੱਕ ਸਾਡੇ ਵੱਲੋਂ ਵੀ ਖਬਰ ਚਲਾਈ ਗਈ, ਸਾਡੇ ਕੋਲੇ ਖਬਰ ਪਹੁੰਚੀ ਸੀ ਕਿ ਚਰਨਜੀਤ ਸਿੰਘ ਚੰਨੀ ਹੋਰਾਂ ਦੀ ਕੋਈ ਵੀਡੀਓ ਹੈ। ਹਾਲਾਂਕਿ ਉਹ ਵੀਡੀਓ ਅਸ਼ਲੀਲ ਨਹੀਂ, ਪਰ ਉਹਦੇ ਵਿੱਚ ਇਹ ਜ਼ਰੂਰ ਕਿਹਾ ਗਿਆ ਕਿ ਚਰਨਜੀਤ ਸਿੰਘ ਚੰਨੀ ਦੀ ਜੇਕਰ ਉਹ ਵੀਡੀਓ ਆ ਜਾਂਦੀ ਹੈ ਤਾਂ ਚਰਨਜੀਤ ਸਿੰਘ ਚੰਨੀ ਲਈ ਮੁਸ਼ਕਲਾਂ ਪੈਦਾ ਹੋ ਸਕਦੀਆਂ। ਤੁਹਾਡੇ ਕੋਲੇ ਹੈ ਕੋਈ ਇਹੋ ਜਿਹੀ ਜਾਣਕਾਰੀ?
ਉਹ ਭਾਈ ਸਾਹਿਬ ਜੀ, ਇਹ ਨੌਟੰਕੀਬਾਜ਼ੀ ਮੈਂ ਕੋਈ ਅੱਜ ਦੀ ਨਹੀਂ ਦੇਖ ਰਿਹਾ। ਮੈਂ ਸਕੂਲ ਵਿੱਚ ਪਹਿਲਾ ਇਲੈਕਸ਼ਨ ਲੜਿਆ ਸੀ, ਫਿਰ ਮੈਂ ਕਾਲਜ ਦੇ ਵਿੱਚ ਇਲੈਕਸ਼ਨ ਲੜਿਆ, ਫਿਰ ਮੈਂ ਤਿੰਨ ਵਾਰ ਐਮ ਸੀ ਬਣਿਆ, ਦੋ ਵਾਰ ਪ੍ਰਧਾਨ ਬਣਿਆ, ਮੈਂ ਤਿੰਨ ਵਾਰ ਐਮ ਐਲ ਏ ਬਣਿਆ, ਇੱਕ ਵਾਰ ਲੋਕਾਂ ਨੇ ਮੈਨੂੰ ਆਜ਼ਾਦ ਹੀ ਜਿਤਾਤਾ, ਓਪੋਜੀਸ਼ਨ ਲੀਡਰ ਰਿਹਾ, ਮੰਤਰੀ ਰਿਹਾ, ਮੁੱਖ ਮੰਤਰੀ ਰਿਹਾ।
ਹੂੰ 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 ਹੂੰ
ਇਹ ਡਰਾਮੇਬਾਜ਼ੀਆਂ ਕੋਈ ਪਹਿਲੀ ਵਾਰ ਨਹੀਂ ਹੋਈਆਂ।
ਹੂੰ
ਤੁਹਾਨੂੰ ਟੂਲ ਬਣਾ ਲਿਆ ਕਿਸੇ ਨੇ ਕਿ ਜੀ ਇਹ ਇਹ ਵਧੀਆ ਬੰਦੇ ਕ੍ਰਾਂਤੀਕਾਰੀ ਹੈ, ਇਹਨਾਂ ਨੂੰ ਜੋ ਵੀ ਦੋ ਕਹਿ ਦੇਣਗੇ।
ਹੂੰ ਹੂੰ
ਤੁਸੀਂ ਵੀ ਕਹਿਤਾ ਕਿ ਜੀ ਇਹਦੀ ਕੋਈ ਵੀਡੀਓ ਹੈ, ਮੇਰੀ ਬਿਨਾਂ ਬਦਨਾਮੀ ਤੇ ਇਹਦੇ 'ਚ ਕੁਛ ਨਹੀਂ ਹੋਇਆ। ਕੋਈ ਹੈ?
ਹੂੰ
ਮੁੱਖ ਮੰਤਰੀ ਨੇ ਵੀ ਕਿਹਾ ਸੀ ਇਹਨੇ ਦੋ ਕਰੋੜ ਰੁਪਈਆ ਮੰਗ ਲਿਆ, ਕਿ ਨਿਕਲਿਆ ਕੁਛ?
ਹੂੰ
ਸੋ ਭਾਈ ਸਾਹਿਬ, ਮੈਂ ਤਾਂ ਆਪਣਾ ਦਾਮਨ ਸਾਫ਼ ਰੱਖ ਕੇ ਅੱਜ ਤੋਂ ਨਹੀਂ, ਬਚਪਨ ਤੋਂ ਚੱਲਿਆ ਆ ਰਿਹਾ।
ਹੂੰ
ਆਪਣੀ ਜ਼ਮੀਨ ਜ਼ਰੂਰ ਵੇਚਤੀ ਹੈ, ਲੇਕਿਨ ਕਿਸੇ ਦੇ ਪੰਜੀ ਨਹੀਂ ਲਈ ਕਦੇ।
ਹੂੰ ਹੂੰ
ਇਸ ਲਈ ਆਪਾਂ ਪਰਮਾਤਮਾ ਵੱਲੋਂ ਸੱਚੇ ਹਾਂ ਤੇ ਹਮੇਸ਼ਾ ਸੱਚੇ ਰਹਿਣਾ। ਜੇ ਕੋਈ ਸਾਡੇ ਖਿਲਾਫ ਹੁੰਦਾ ਤਾਂ ਹੁਣ ਤੱਕ ਸਭ ਕੁਝ ਮੈਨੂੰ ਛੱਡਦੇ ਸੀ ਇਹ ਕਿਤੇ?
ਸਰ, ਇੱਕ ਤੁਹਾਨੂੰ ਲੈ ਕੇ ਸੁਖਪਾਲ ਸਿੰਘ ਖਹਿਰਾ ਨੂੰ ਵੀ ਟਾਰਗੇਟ ਕੀਤਾ ਜਾ ਰਿਹਾ। ਕਹਿੰਦੇ ਕਿ ਪਹਿਲਾਂ ਭਦੌੜ ਚਰਨਜੀਤ ਸਿੰਘ ਚੰਨੀ ਲੜਨ ਆਏ, ਉਹ ਹਾਰ ਕੇ ਉਦੋਂ ਬਾਅਦ ਚ ਭਦੌੜ ਆਏ ਨਹੀਂ, ਤੇ ਕਹਿੰਦੇ ਇਸੇ ਤਰੀਕੇ ਨਾਲ ਸੁਖਪਾਲ ਸਿੰਘ ਖਹਿਰਾ ਨੇ ਵੀ ਸੰਗਰੂਰ ਦੇ ਵਿੱਚ ਵੜਨਾ ਨਹੀਂ।
ਸਮਾਂ ਸਮਾਂ ਸਮਰੱਥ, ਉਹੀ ਅਰਜਨ ਦੇ ਤੀਰ, ਉਹੀ ਅਰਜਨ ਦੇ ਹੱਥ। ਠੀਕ ਹੈ, ਉਦੋਂ ਕੋਈ ਮਾਹੌਲ ਸੀਗਾ, ਲੋਕਾਂ ਨੇ ਨਹੀਂ ਵੋਟ ਪਾਈ, ਲੋਕ ਭੇਡ ਚਾਲ ਵਿੱਚ ਆ ਗਏ, ਇਹਨਾਂ ਦੀ ਚਾਰ ਝੂਠ ਦੇ ਵਿੱਚ ਆ ਗਏ, ਲੇਕਿਨ ਹੁਣ ਖਹਿਰਾ ਉੱਤੇ ਜਿੱਤੇਗਾ। ਮੈਂ ਵੀ ਇੱਥੋਂ ਟਾਈਮ ਕੱਢ ਕੇ ਖਹਿਰੇ ਦੀ ਸਪੋਰਟ ਨੂੰ ਜਾਵਾਂਗਾ ਔਰ ਤਕੜੇ ਮਾਰਜਨ ਦੇ ਨਾਲ ਖਹਿਰੇ ਨੂੰ ਜਿਤਾਵਾਂਗਾ।
ਸਰ, ਤੁਸੀਂ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ, thank you ਜੀ, ਮਿਹਰਬਾਨੀ।
ਤਾਂ ਇਹ ਸਨ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਸਾਹਿਬ, ਜਿਨ੍ਹਾਂ ਦੇ ਨਾਲ ਇਹਨਾਂ ਸਾਰੇ ਸਵਾਲਾਂ ਤੇ ਅਸੀਂ ਇੰਟਰਵਿਊ ਕੀਤੀ ਔਰ ਚਰਨਜੀਤ ਸਿੰਘ ਚੰਨੀ ਹੋਣਾਂ ਨੇ ਬੜੀ ਬੇਬਾਕੀ ਦੇ ਨਾਲ ਆਪਣੇ ਜਿਹੜੇ ਉਹ ਜਵਾਬ ਰੱਖੇ ਆ। ਉਮੀਦ ਕਰਦੇ ਹਾਂ ਕਿ ਚੰਨੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।